ਹਲੋ ਅਰੇ ਕੰਪਨੀ ਦਾ ਕੀ ਹੈ ਹਾਂਜੀ ਹਾਂਜੀ ਸੱਸੀ ਦਾ ਕੋਈ ਕਾਲ ਜਿੰਨਾ ਬੰਦੇ ਬੰਦੇ ਆਜੇ ਦਾ ਕੋਈ ਫਾਸਟ ਸੇ ਸਾਰੇ ਵੀ ਹੈ ਬਰੇਕਸਟ ਸਨਾਰਲ ਮੈਂ ਜਾਏ ਕੰਡਵਾਂਤ ਕੰਡਵਾਂਤ ਇੱਕ ਅਜਿਹਾ ਫਾਟਾ ਰਿਲੀਜ਼ ਕੋਈ ਕਿਸੇ ਨੂੰ ਨਹੀਂ ਸਰਕਾਰ ਦੇ ਆਰਡਰ ਹੈ ਬਿਲਕੁਲ ਆ ਲੀਕਨ ਉਹ ਪਰਮ ਸਰਕਾਰ ਤੱਕ ਆਗਾ ਨਹੀਂ ਕੋਈ ਪਰਮ ਨਹੀਂ ਹੈ ਮੈਂ ਇਸ ਟਾਈਮ ਕੁਡੂਆ ਜਿਹੜਾ ਕਿ ਹਰਖਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਫਰੜ ਦਾ ਇਹਦੇ ਵਿੱਚ ਬੈਠਾ ਤੇ ਮੇਰੇ ਨਾਲ ਸਾਡੇ ਬਲਾਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਦੂ ਹੈ ਇਹ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕਰਨ ਉਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰ ਸ਼ਾਹੀ ਰਵਈਏ ਤੇ ਉਤਰੀ ਹੋਈ ਹੈ ਕਿ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਕਿ ਕਰਤਾ ਆਸਤਾ ਆਪ ਕੀਤੀ ਕਿਸਾਨਾਂ ਨੇ ਮੰਗਾ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚੋ ਆਪੇ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਇਹ ਸਾਡੇ ਚੰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣਾ ਹੈ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਘੋਰ ਨਿੰਦਾ ਕਰਦਾ